ਇੱਥੇ ਕੋਈ ਇਹਦੇ 'ਚ ਇੱਕ ਬੰਦਾ ਦੋਸ਼ੀ ਨਹੀਂ ਹੈਗਾ, ਜਿਨ੍ਹਾਂ ਨੇ ਸੈਟਿੰਗਾਂ ਕੀਤੀਆਂ ਬੈਠ ਬੈਠ ਕੇ, ਦੋਸ਼ੀ ਉਹ ਵੀ ਆ। ਜਿਹੜਾ ਐਸਸੀ ਭਾਈਚਾਰੇ ਦਾ ਟੱਕ ਸੀਗਾ, ਜਿਨ੍ਹਾਂ ਨੇ ਡੰਮੀਆਂ ਬੋਲੀਆਂ ਦੇ ਦੇ ਕੇ ਤੇ ਆਪ ਵਾਹਿਆ, ਦੋਸ਼ੀ ਉਹ ਵੀ ਆ।
ਤਿੰਨ ਬੰਦੇ ਗਏ ਸੀ, ਦੋ ਬੰਦੇ ਤਾਂ ਉਹਨਾਂ ਕਲੀਅਰ ਕਰਤੇ ਸੀ, ਇੱਕ ਬਾਈ ਸੁੰਦਰ ਸੀਗਾ ਤੇ ਇੱਕ ਆਪਣੇ ਸਾਬਕਾ ਸਰਪੰਚ ਸੀਗੇ। ਤੀਜਾ ਬੰਦਾ ਇਹਨਾਂ ਨੇ ਕਲੀਅਰ ਨਹੀਂ ਕੀਤਾ ਵੀ ਕੌਣ ਸੀਗਾ। ਵੀ ਇਹ ਕਹਿੰਦੇ ਵੀ ਸਾਡੇ ਨਾਲ ਜਾ ਕੇ ਸੈਟਿੰਗ ਕਰਕੇ ਆਏ ਆ, ਜੋ ਰੇਟ ਮਰਜ਼ੀ ਬੋਲੀ ਹੋ ਜੇ, ਤੁਹਾਨੂੰ ਅਸੀਂ ਉਸ ਹਿਸਾਬ ਨਾਲ 5% ਵਧਾ ਕੇ ਤੁਹਾਨੂੰ ਪੇਮੈਂਟ ਅਸੀਂ ਕਰ ਦਿਆਂਗੇ।
ਅਸੀਂ ਪਹੁੰਚੇ ਹਾਂ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਵਿਖੇ, ਜਿੱਥੇ ਕਿ ਪਿਛਲੇ ਦਿਨੀ ਜੋ ਕਿ ਪੰਚਾਇਤੀ ਜ਼ਮੀਨ ਦੇ ਠੇਕੇ ਨੂੰ ਲੈ ਕੇ ਪਿੰਡ ਵਾਸੀ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋਏ ਸੀ ਔਰ ਉਸ ਦਿਨ ਸਾਬਕਾ ਸਰਪੰਚ ਔਰ ਸੈਕਟਰੀ ਜਿਹੜੇ ਉਦੋਂ ਦੇ ਮੌਜੂਦਾ ਸੀ ਗੁਰਸਾਹਿਬ ਸਿੰਘ ਔਰ ਜਿਹੜੇ ਉਸ ਦੇ ਪ੍ਰਬੰਧਕ ਸੀਗੇ ਖੁਸ਼ਵੰਤ ਸਿੰਘ, ਉਹਨਾਂ ਨੂੰ ਬੁਲਾਇਆ ਗਿਆ ਸੀ, ਪਰ ਉਸ ਦਿਨ ਉਹ ਨਹੀਂ ਪਹੁੰਚੇ ਸਨ। ਸੋ ਅੱਜ ਫਿਰ ਦੁਬਾਰਾ ਇਕੱਠ ਰੱਖਿਆ ਗਿਆ ਸੀ। ਸਾਰੇ ਜਿਹੜੇ ਉਹ ਮੁਲਾਜ਼ਮ ਉਸ ਟਾਈਮ ਮੌਜੂਦ ਸੀ, ਪ੍ਰਬੰਧਕ ਤੇ ਸੈਕਟਰੀ ਔਰ ਜਿਹੜੇ ਸਾਰਾ ਪਿੰਡ ਵਾਸੀ ਅੱਜ ਇਕੱਠੇ ਹੋਏ ਆ। ਸੋ ਅੱਜ ਜਿਹੜਾ ਪਿੰਡ ਵਾਸੀਆਂ ਦੇ ਮੁਤਾਬਕ ਜੋ ਇੱਥੇ ਗੱਲਬਾਤ ਹੋਈ ਹੈ, ਜਿੰਨੇ ਵੀ ਇੱਥੇ ਜਥੇਬੰਦੀਆਂ ਦੇ ਆਗੂ ਜਾਂ ਪਿੰਡ ਵਾਸੀ ਪਹੁੰਚੇ ਹੈ, ਜੋ ਉਹਨਾਂ ਨੇ ਸਾਰੀ ਇੱਥੇ ਖੋਜ ਕੀਤੀ ਹੈ, ਸਰਪੰਚ ਸਾਹਿਬ ਤੋਂ ਵੀ ਪੁੱਛਿਆ ਗਿਆ, ਪਿੰਡ ਵਾਸੀਆਂ ਨੇ ਜਿਨ੍ਹਾਂ ਨੇ ਜ਼ਮੀਨ ਠੇਕੇ ਤੇ ਲਈ ਸੀ ਉਹਨਾਂ ਤੋਂ ਪੁੱਛਿਆ ਗਿਆ ਕਿੰਨਾ ਠੇਕਾ ਦਿੱਤਾ, ਕਿੰਨਾ ਜਮ੍ਹਾਂ ਹੋਇਆ, ਔਰ ਸੈਕਟਰੀ ਸਾਹਿਬਾਨ ਤੋਂ ਹੀ ਪੁੱਛਿਆ ਗਿਆ ਕਿ ਤੁਹਾਨੂੰ ਕਿੰਨੇ ਪੈਸੇ ਮਿਲੇ, ਕਿੰਨੇ ਤੁਸੀਂ ਜਮ੍ਹਾਂ ਕਰਾਏ। ਤਾਂ ਜੋ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਤਾਂ ਉਹ ਜਿਹੜਾ ਘਪਲਾ ਹੈ, ਵੱਡੇ ਪੱਧਰ ਤੇ ਘਪਲਾ ਜਿਹੜਾ ਉਹ ਪਿੰਡ ਵਾਸੀਆਂ ਦੇ ਅਨੁਸਾਰ ਇਹ ਆ ਰਿਹਾ ਕਿ ਜਿਹੜਾ ਉਸ ਉਦੋਂ ਦੇ ਮੌਜੂਦਾ ਸੈਕਟਰੀ ਸੀ ਗੁਰਸਾਹਿਬ ਸਿੰਘ ਔਰ ਜਿਹੜੇ ਉਦੋਂ ਦੇ ਮੌਜੂਦਾ ਜੇਈ ਜਿਹੜੇ ਖੁਸ਼ਵੰਤ ਸਿੰਘ ਪ੍ਰਬੰਧਕ ਸੀ, ਉਹਨਾਂ ਵਿੱਚ ਦੱਸਿਆ ਜਾ ਰਿਹਾ। ਸੋ ਪਿੰਡ ਵਾਸੀਆਂ ਵੱਲੋਂ ਉਹਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਇਸ ਗੱਲ ਨੂੰ ਲੈ ਕੇ। ਸੋ ਉਹਨਾਂ ਦੇ ਵੱਲੋਂ ਜਿਹੜਾ ਪਰਸੋਂ ਬੁੱਧਵਾਰ ਨੂੰ ਇਕੱਠੇ ਹੋ ਕੇ ਵਿਜੀਲੈਂਸ ਦੇ ਔਰ ਮਾਨਯੋਗ ਡੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਜਾਣੀ ਹੈ, ਜਿਹਦੇ ਵਿੱਚ ਕਿ ਇਸ ਵੱਡੇ ਪੱਧਰ ਤੇ ਜਿਹੜਾ ਘਪਲਾ ਹੋਇਆ ਉਹਦੇ ਪ੍ਰਤੀ ਜਿਹੜੀ ਉਹਨਾਂ ਨੇ ਮੰਗ ਕਰਨੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸੋ ਇਹਦਾ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਪ੍ਰਸ਼ਾਸਨ ਤੇ ਇਸ 'ਤੇ ਕੀ ਕਾਰਵਾਈ ਕਰਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਤਾਂ ਹੱਥ ਜੋੜ ਕੇ ਨਵੀਂ ਪੰਚਾਇਤ ਨੂੰ ਵੀ ਬੇਨਤੀ ਹੈ ਤੇ ਪੁਰਾਣੀ ਨੂੰ ਬੇਨਤੀ ਆ ਵੀ ਇਸ ਚੀਜ਼ ਨੂੰ ਲੰਮਾ ਨਾ ਲਿਜਾਇਆ ਜਾਵੇ। ਪੈਸਿਆਂ ਦੀ ਕੋਈ ਦਿੱਕਤ ਨਹੀਂ, ਮੈਂ 7 ਲੱਖ ਰੁਪਈਆ ਠੇਕਾ ਦੇਣਾ ਤੇ ਮੈਂ ਰੋਕਿਆ ਵੀ ਇਸ ਵਾਸਤੇ ਵੀ ਮੈਂ 4 ਸਾਲ ਤੋਂ ਬੋਲੀ ਦੇ ਰਿਹਾ। ਜਿਹੜੀ ਬੋਲੀ ਇਸ ਵਾਰੀ ਇਹ ਕਹਿੰਦੇ ਵੀ 55,000 ਨੂੰ ਟੁੱਟੀ ਆ ਤੇ 5 ਸਾਲ ਤੱਕ ਵੀ 55,000 ਨੂੰ ਬੋਲੀ ਨਹੀਂ ਟੁੱਟੀ। ਜਿਹੜੀ ਬੋਲੀ ਦੀ ਗੱਲ ਕਰੀਏ ਤੇ 77,000 ਨੂੰ ਬੋਲੀ ਟੁੱਟੀ ਹੈ, ਜਿਹਦੇ ਵਿੱਚ ਮੈਂ ਖੁਦ ਨਿਕਲ ਆਉਣੀ ਵੀਡੀਓ ਵੀ, ਉਹਦੇ ਵਿੱਚ ਮੇਰੀ 75,000 ਦੀ ਆਵਾਜ਼ ਆਊਗੀ। ਤੇ ਮਿਹਰਬਾਨੀ ਕਰਕੇ ਪੈਸਿਆਂ ਦਾ ਕੋਈ ਦਿੱਕਤ ਨਹੀਂ, ਛੇਤੀ ਤੋਂ ਛੇਤੀ ਜਿੰਨੀ ਵੀ ਜਲਦੀ ਹੋ ਸਕੇ ਪੁਰਾਣੇ ਪੈਸੇ ਕਰਾਓ ਤੇ ਮੈਂ ਨਾਲ ਦੀ ਨਾਲ ਹੀ ਪੈਸੇ ਦੇਣ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪ੍ਰੋਬਲਮ ਇਹ ਆ ਰਹੀ ਹੈ ਜੀ ਕਿ ਜਿਹੜੇ ਪੰਚਾਇਤੀ ਕੰਮ ਰੁਕ ਗਏ। ਅਸੀਂ ਸਰਪੰਚ ਸਾਹਿਬ ਨੂੰ ਕਈ ਵਾਰੀ ਬੇਨਤੀ ਕੀਤੀ ਵੀ ਆਪਾਂ ਜਿਹੜੇ ਬੰਦਿਆਂ ਦਾ ਠੇਕਾ ਰਹਿੰਦਾ ਸੱਦੀਏ, ਪਰ ਸਾਨੂੰ ਸਾਰੀ ਪੰਚਾਇਤ ਦੇ ਸਾਹਮਣੇ ਮੱਥੇ ਨਹੀਂ ਲਾਇਆ ਸਰਪੰਚ ਸਾਹਿਬ ਨੇ, ਆਪ ਹੀ ਜੋ ਕਰਦੇ ਰਹੇ। ਉਹਨਾਂ ਨੇ ਜ਼ਿੰਮੇਵਾਰੀ ਲਈ ਕਿ ਪੈਸੇ ਮੈਂ ਦੇਊਂਗਾ। ਹੁਣ ਸਰਪੰਚ ਸਾਹਿਬ ਜਾਂ ਤਾਂ ਆਪ ਪੈਸੇ ਦੇਣ ਤੇ ਜਾਂ ਲੈਣ, ਉਹਨਾਂ ਤੋਂ ਜੋ ਵੀ ਕਰਨਾ ਕਰਨ, ਪਰ ਕੰਮ ਨੂੰ ਲਮਕਾਓ ਨਾ ਜੀ। ਲਮਕ ਅੱਗੇ ਬਹੁਤ ਗਿਆ। 8-9 ਮਹੀਨੇ ਹੋ ਗਏ ਸਾਨੂੰ ਬਣਿਆ ਨੂੰ ਤੇ ਕੰਮ ਨਹੀਂ ਸਾਡਾ ਚੱਲ ਰਿਹਾ। ਸਾਡੀ ਮਜਬੂਰੀ ਆ ਕਿ ਇਸ ਕਾਰਨ ਸਾਨੂੰ ਲੋਕ ਕਹਿੰਦੇ ਵੀ ਆਹ ਨਾਲੀਆਂ ਟੁੱਟੀਆਂ, ਗਲੀਆਂ ਟੁੱਟੀਆਂ, ਤਾਂ ਲੋਕਾਂ ਦਾ ਕੰਮ ਆ, ਲੋਕਾਂ ਦੇ ਪੈਸੇ, ਸਾਡਾ ਕੁਛ ਨਹੀਂ, ਪਰ ਕੰਮ ਨੂੰ ਬਾਹਲਾ ਲਮਕਾਓ ਨਾ ਜੀ। ਹੁਣ ਦੋਵੇਂ ਪੰਚਾਇਤਾਂ ਬੈਠੀਆਂ ਸਤਿਕਾਰਯੋਗ, ਦੋਵੇਂ ਸਰਪੰਚ ਰਲ ਮਿਲ ਕੇ ਜਿਵੇਂ ਰਾਜਨੀਤੀ ਜਾਂ ਪਿੰਡ ਦੇ ਜੋ ਵੀ ਸਾਂਝੇ ਕੰਮ ਕਰਦੇ ਆ, ਹੁਣ ਰਲ ਕੇ ਪੈਸੇ ਵੀ ਉਹ ਸਾਡੇ ਕਰਾਉਣ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਇਹ ਸਾਰਿਆਂ ਨੂੰ ਪਤਾ ਵੀ ਘਪਲਾ ਤਾਂ ਇੱਥੇ ਹੋਇਆ। ਹੁਣ ਮੁੱਦਾ ਇਹ ਆ ਵੀ ਕਿੰਨਾ ਹੋਇਆ ਤੇ ਕਦੋਂ ਕਦੋਂ ਹੋਇਆ। ਇਹ ਕੋਈ ਇੱਕ ਸਾਲ ਦਾ ਘਪਲਾ ਨਹੀਂ ਗਾ, ਇਹ ਮਗਰੋਂ ਲੈ ਕੇ ਚੱਲਦਾ ਆ ਰਿਹਾ ਕੰਮ। ਤੇ ਬਾਕੀ ਉਸ ਦਿਨ ਪੰਚਾਇਤ ਘਰ 'ਚ ਇਕੱਠੇ ਹੋਏ ਸੀਗੇ, ਉੱਥੇ ਬਾਈ ਗੁਰਸਾਹਿਬ ਸਿੰਘ ਆਏ ਸੀਗੇ। ਉਹਦੇ ਇਹਨਾਂ ਨੇ ਵਿਸਤਾਰ ਨਾਲ ਦੱਸਿਆ ਸੀਗਾ ਵੀ ਬਾਈ ਮੈਂ ਨਹੀਂ ਕਿਸੇ ਕੋਲੇ ਗਿਆ ਸੈਟਿੰਗ ਕਰਨ। ਤਿੰਨ ਬੰਦੇ ਮੇਰੇ ਕੋਲੇ ਫਰੀਦਕੋਟ ਦਫ਼ਤਰ ਦੇ ਵਿੱਚ ਗਏ ਸੀ, ਉਹਦੀ ਬਕਾਇਦਾ ਉਸ ਦਿਨ ਦੀ ਵੀਡੀਓ ਬਣੀ ਹੋਈ ਹੈ। ਕਿ ਤਿੰਨ ਬੰਦੇ ਗਏ ਸੀ, ਦੋ ਬੰਦੇ ਤਾਂ ਉਹਨੇ ਕਲੀਅਰ ਕਰਤੇ ਸੀ, ਇੱਕ ਬਾਈ ਸੁੰਦਰ ਸੀਗਾ ਤੇ ਇੱਕ ਆਪਣੇ ਸਾਬਕਾ ਸਰਪੰਚ ਸੀਗੇ। ਤੀਜਾ ਬੰਦਾ ਇਹਨਾਂ ਨੇ ਕਲੀਅਰ ਨਹੀਂ ਕੀਤਾ ਵੀ ਕੌਣ ਸੀਗਾ। ਵੀ ਇਹ ਕਹਿੰਦੇ ਵੀ ਸਾਡੇ ਨਾਲ ਜਾ ਕੇ ਸੈਟਿੰਗ ਕਰਕੇ ਆਏ ਆ, ਜੋ ਰੇਟ ਮਰਜ਼ੀ ਬੋਲੀ ਹੋ ਜੇ, ਤੁਹਾਨੂੰ ਅਸੀਂ ਉਸ ਹਿਸਾਬ ਨਾਲ 5% ਵਧਾ ਕੇ ਤੁਹਾਨੂੰ ਪੇਮੈਂਟ ਅਸੀਂ ਕਰ ਦਿਆਂਗੇ। ਤੇ ਅਸੀਂ ਇਹਨਾਂ ਨੂੰ ਸਵਾਲ ਵੀ ਕੀਤੇ ਸੀਗੇ ਵੀ ਭਾਈ ਤੁਸੀਂ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ, ਜਿਹੜੇ ਬੰਦੇ ਮਗਰਲੇ 3-4 ਸਾਲ ਤੋਂ ਬੋਲੀ ਲਾ ਰਹੇ ਆ, ਅਸੀਂ 75-75 ਹਜ਼ਾਰ ਨੂੰ ਜ਼ਮੀਨ ਠੇਕੇ ਲੈ ਕੇ ਦੂਜੇ ਪਿੰਡਾਂ ਦੀ ਵਾਹ ਰਹੇ ਹਾਂ, ਅਸੀਂ ਆਪਦੇ ਪਿੰਡ ਦੀ ਜ਼ਮੀਨ ਨਹੀਂ ਵਾਹ ਸਕਦੇ। ਹੁਣ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਉਹ ਰਜਿਸਟਰ ਦੇ ਉੱਪਰ ਸਾਡੇ ਸਾਰੇ ਬੰਦਿਆਂ ਦੇ ਸਾਈਨ ਹੋਏ ਆ, ਉਹ ਰਜਿਸਟਰ ਕਿਉਂ ਨਹੀਂ ਲੈ ਕੇ ਆਏ?
ਉਹ ਨਵੇਂ ਸੈਕਟਰੀ ਕੋਲ ਲਿਖ ਲਿਆਵਾਂਗੇ ਆਪਾਂ।
ਉਹ ਤੁਸੀਂ ਲੈ ਕੇ ਆਉਣਾ ਤਾਂ ਤੁਸੀਂ ਆਰੋਪੀ ਸਾਡੇ, ਤੁਸੀਂ ਸਾਡੇ ਆਰੋਪੀ ਹੋ ਜੀ।
ਨਹੀਂ, ਉਹ ਦਿੰਦੇ ਨਹੀਂ, ਹੁਣ ਲਿਖ ਕੇ ਦੇਣਾ ਪਊਗਾ ਸਾਨੂੰ ਫੇਰ
ਅਸੀਂ ਸ਼ਾਮ ਲਾਲ ਨੂੰ ਕੁਛ ਨਹੀਂ ਕਹਿ ਸਕਦੇ, ਸ਼ਾਮ ਲਾਲ ਉਸ ਟਾਈਮ ਸਰਪੰਚ ਨਹੀਂ ਸੀਗੇ, ਉਹ ਸਾਡੇ ਗੁਨਾਹਗਾਰ ਨਹੀਂ ਗੇ, ਗੁਨਾਹਗਾਰ ਸਾਡੇ ਤੁਸੀਂ ਹੋ ਜਾਂ ਉਹ ਬਾਈ ਖੁਸ਼ ਬੈਠਾ ਹੈ, ਉਹ ਉਸ ਟਾਈਮ ਮੌਕੇ 'ਤੇ ਸੀਗਾ, ਸਾਡਾ ਗੁਨਾਹਗਾਰ ਉਹ ਆ। ਕਿਸੇ ਨੂੰ ਹੱਕ ਨਹੀਂ ਸਾਡੇ ਪਿੰਡ ਦਾ ਪੈਸਾ ਖਾਣ ਦਾ। ਜਿਹੜਾ ਇਹ ਗੁਰੂ ਇਹ ਪੈਸਾ ਹੋ ਗਿਆ, ਗੁਰੂ ਘਰ ਦਾ ਪੈਸਾ ਹੋ ਗਿਆ, ਇਹ ਪੈਸਾ ਇੱਕ ਹੁੰਦਾ। ਅਸੀਂ ਉੱਥੇ 10 ਜਾਣੇ ਬੋਲੀ ਲਾਉਣ ਵਾਲੇ ਸੀਗੇ, ਅਸੀਂ ਬੇਵਕੂਫ ਸੀ? ਅਸੀਂ ਬੋਲੀ ਲਾਈ ਜਾਂਦੇ ਹਾਂ, ਜ਼ਮੀਨ ਤਾਂ ਪਹਿਲਾਂ ਠੇਕੇ ਚੜੀ ਹੋਈ ਹੈ। ਤੁਸੀਂ ਸਾਡੇ ਸਾਰੇ ਪਿੰਡ ਦਾ ਧੋਖਾ, ਨਗਰ ਦਾ ਧੋਖਾ ਕੀਤਾ ਇਹ।
ਅਸੀਂ ਕਿਸੇ ਵੀ ਹੱਦ ਤੱਕ ਤੁਹਾਨੂੰ ਛੱਡਣਾ ਨਹੀਂਗਾ, ਸਾਨੂੰ ਜੋ ਮਰਜ਼ੀ ਕਰਨਾ ਪਵੇ। ਅਸੀਂ ਸਰਕਾਰ ਦੇ ਵਿੱਚ ਹਾਂ। ਅਸੀਂ ਸਾਡੇ ਪਿੰਡ ਦੇ ਜਿਹੜੇ ਮੇਰੇ ਸੱਜਣ ਆ, ਉਹਨਾਂ ਨੂੰ ਮੈਂ ਇਹ ਗੱਲ ਆਖੀ ਹੈ, ਜੇ ਐਮਐਲਏ ਨੇ ਕਿਸੇ ਸਪੋਰਟ ਕੀਤੀ ਸੀ, ਐਮਐਲਏ ਨੂੰ ਵੀ ਖਿੱਚ ਲੈਣਾ। ਅਸੀਂ ਆਪਣੇ ਪਿੰਡ ਦਾ ਪੈਸਾ ਇਹ ਨਹੀਂ ਇੱਕ ਸਾਲ ਦਾ, ਅਸੀਂ ਮਗਰ ਤੱਕ ਜਾਵਾਂਗੇ। ਤੁਹਾਨੂੰ ਤੇ ਬੇਨਤੀ ਵੀ ਕੀਤੀ ਸੀ ਕਿ ਸਾਨੂੰ ਮਗਰਲਾ 5 ਸਾਲ ਦਾ ਰਿਕਾਰਡ ਵੀ ਲੈ ਕੇ ਦਿਓ, ਕਿਉਂਕਿ ਬੋਲੀ ਮਗਰਲੇ ਸਾਲ ਵੀ ਜੇ 5% ਨਾਲ ਵਧਾਈਏ ਨਾ, 60,000 ਫੇਰ ਵੀ ਨਹੀਂ ਬਣਦਾ ਸੀ। ਹੁਣ ਤੁਸੀਂ ਇਹ ਕਲੀਅਰ ਕਰੋ ਵੀ ਜਿਹੜਾ ਪੂਰਾ ਰਿਕਾਰਡ ਆ, ਸਾਡੇ ਸਾਈਨ ਹੋਏ ਆ ਉੱਤੇ, ਵੀ ਕਿਹੜੇ ਬੰਦੇ ਨੇ ਕਿੰਨੀ ਬੋਲੀ ਲਾਈ ਹੈ, ਕਿਹੜੇ ਬੰਦੇ ਨੇ ਕਿੰਨੀ ਬੋਲੀ ਲਾਈ ਹੈ, ਤੁਸੀਂ ਉਹ ਰਿਕਾਰਡ ਲੈ ਕੇ ਆਓ। ਤੁਸੀਂ ਸਾਨੂੰ 5 ਸਾਲ ਦਾ ਕਿਹਾ ਸੀਗਾ, ਤੁਸੀਂ 1 ਸਾਲ ਦਾ ਪੂਰਾ ਪ੍ਰੋਪਰ ਰਿਕਾਰਡ ਨਹੀਂ ਲੈ ਕੇ ਆਏ ਸਾਡੇ ਕੋਲ।
ਭਾਜੀ, ਨਵੇਂ ਸੈਕਟਰੀ ਕੋਲੇ ਹੁੰਦਾ, ਉਹ ਲੈ ਦਾਂਗੇ, ਉਦੋਂ ਲੈ ਕੇ ਦੇਵਾਂਗੇ।
ਤੁਹਾਡਾ ਅੱਜ ਫਰਜ਼ ਸੀਗਾ, ਆਪਾਂ ਉੱਥੇ ਅੱਜ
ਉਹ ਮੈਂ ਉਹਨੂੰ ਕਿਹਾ ਸੀਗਾ, ਉਹਨੇ ਦਿੱਤਾ ਨਹੀਂ। ਉਹ ਕਹਿੰਦਾ ਮੈਨੂੰ ਲਿਖਤੀ ਦੇ ਦੇ ਵੀਡੀਓ ਤੋਂ, ਫਿਰ ਦੇ ਦੂੰਗਾ।
ਤੁਸੀਂ ਦੱਸੋ ਸਾਡੇ ਕੋਲ ਕੀ ਲਿਖਾਉਣਾ, ਤੁਹਾਨੂੰ ਲਿਖ ਕੇ ਦੇ ਦਿੰਦੇ ਆ।
ਤੁਹਾਡੇ ਤੋਂ ਕੁਛ ਨਹੀਂ ਲਿਖਾਉਣਾ, ਮੈਂ ਆਪ ਹੀ ਲਿਖ ਕੇ ਦੇ ਦੂੰਗਾ। ਬਾਕੀ ਜੇਈ ਸਾਹਿਬ ਹੈਗੇ, ਜੇਈ ਸਾਹਿਬ ਲੈ ਲੈਣਾ, ਜੇਈ ਸਾਹਿਬ ਇੱਥੇ ਹੀ ਆ।
ਬਾਕੀ
ਬਾਕੀ ਜੀ ਮੈਂ ਕਦੇ ਵੀ ਨਗਰ ਨਾਲ ਮੱਥਾ ਨਹੀਂ ਲਾਉਣਾ ਚਾਹੁੰਦਾ। ਤੁਹਾਡਾ ਜੋ ਵੀ ਹੋਊਗਾ ਸਿਰ ਮੱਥੇ ਹੋਊਗਾ ਹੁਕਮ ਜੀ। ਜੇ ਸ਼ਾਮ ਲਾਲ ਜੀ ਤੇ ਸੁੰਦਰ ਜੀ ਆਂਦੇ ਵੀ ਪੈਸੇ ਅਸੀਂ ਪੂਰੇ ਦਿੱਤੇ ਆ, ਮੈਂ ਤੇ ਜੇਈ ਸਾਹਿਬ ਅੱਧੇ ਅੱਧੇ ਪੈਸੇ ਪਾ ਕੇ ਮਹਾਰਾਜ ਜੀ ਅੱਗੇ ਰੱਖ ਦਿਆਂਗੇ, ਇਹ ਚੱਕ ਲੈਣ।
ਇੱਥੇ ਕੋਈ ਇਹਦੇ 'ਚ ਇੱਕ ਬੰਦਾ ਦੋਸ਼ੀ ਨਹੀਂ ਹੈਗਾ। ਜਿਨ੍ਹਾਂ ਨੇ ਸੈਟਿੰਗਾਂ ਕੀਤੀਆਂ ਬੈਠ ਬੈਠ ਕੇ, ਦੋਸ਼ੀ ਉਹ ਵੀ ਆ। ਜੇ ਫੈਕਟਰੀ ਦੋਸ਼ੀ ਆ, ਜਿਨ੍ਹਾਂ ਨੇ ਨਾਲ ਬੈਠ ਕੇ ਸੈਟਿੰਗ ਕੀਤੀ ਉਹ ਵੀ ਦੋਸ਼ੀ ਆ। ਤੇ ਜਿਨ੍ਹਾਂ ਨੇ ਜਿਹੜਾ ਐਸਸੀ ਭਾਈਚਾਰੇ ਦਾ ਟੱਕ ਸੀਗਾ, ਜਿਨ੍ਹਾਂ ਨੇ ਡੰਮੀਆਂ ਬੋਲੀਆਂ ਦੇ ਦੇ ਕੇ ਤੇ ਆਪ ਵਾਇਆ, ਦੋਸ਼ੀ ਉਹ ਵੀ ਆ। ਇਹ ਹਿਸਾਬ ਕਿਤਾਬ ਸਾਰਿਆਂ ਦਾ ਹੋਣਾ, ਕਿਸੇ ਇੱਕ ਦਾ ਨਹੀਂ। ਏਡਾ ਕਾਹਲਾ ਹੋ ਪੈ ਕੇ ਹਿਸਾਬ, ਇਹ ਸਾਰਾ ਕੁਝ ਕਲੀਅਰ ਕਰ ਦਈਏ, ਗੱਲ ਕਿੱਧਰ ਨੂੰ ਜਾ ਰਹੀ।
ਅਗਰ ਇੱਥੇ ਪਹਿਲੀ ਗੱਲ ਤਾਂ ਨਿਬੜਿਆ ਕੁਛ ਵੀ ਨਹੀਂ ਗਾ। ਸਾਡੇ ਕੋਲੇ ਦਰਖਾਸਤ ਤੇ ਟੋਟਲ ਪਿੰਡ ਦੇ ਸਾਈਨ ਹੋਏ ਆ। ਅਸੀਂ ਪਰਸੋਂ ਯਾਨੀ ਕਿ ਬੁੱਧਵਾਰ 10 ਵਜੇ ਡੀਸੀ ਨੂੰ ਦਰਖਾਸਤ ਦੇ ਕੇ ਆਉਣੀ ਆ। ਸਾਰੇ ਨਗਰ ਵਾਸੀਆਂ ਨੂੰ, ਪੰਚਾਇਤ ਨੂੰ, ਪਿੰਡ ਵਾਲਿਆਂ ਨੂੰ ਬੇਨਤੀ ਹੈ ਸਾਡੇ ਨਾਲ ਜਾਣ। ਇੱਥੋਂ ਇਕੱਠੇ ਹੋ ਕੇ ਬਾਬੇ ਮਰੂਦਾਸ ਦੇ ਗੁਰੂ ਘਰ ਤੋਂ ਇਕੱਠੇ ਹੋ ਕੇ ਚੱਲਾਂਗੇ। ਪਰਸੋਂ ਸੁਬਾਹ 10 ਵਜੇ ਕੋਈ ਵੀ ਬੰਦਾ ਨਾ ਰਵੇ, ਘਰ ਘਰ ਦਾ ਬੰਦਾ ਸਾਡੇ ਨਾਲ ਸਹਿਯੋਗ ਦੇ। ਜਥੇਬੰਦੀਆਂ ਦੋਵੇਂ ਤਿਆਰ ਆ, ਦੋ ਆ ਜਾਂ ਤਿੰਨ ਆ, ਤੇ ਨਗਰ ਵੀ ਸਾਡੇ ਨਾਲ ਤਿਆਰ ਹੋਏ। ਇੱਥੋਂ ਤੱਕ ਨਹੀਂ ਸੀ ਤਾਂ ਆਪਾਂ ਪਿੱਛੋਂ 5 ਸਾਲ ਦਾ ਸਾਰਾ ਕੁਝ ਕੱਢ ਕੇ ਅੱਗੇ ਲੈ ਕੇ ਆਵਾਂਗੇ, ਇਹਨਾਂ ਦੇ ਕਾਰਵਾਈ ਵੀ ਕਰਵਾਵਾਂਗੇ ਤੇ ਇਹਨਾਂ ਨੂੰ ਜੇਲ੍ਹ ਵੀ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਕ ਜੀ ਛੋਟੀ ਜਿਹੀ ਬੇਨਤੀ ਹੋਰ ਆ, ਆਪਣੇ ਅੱਡੇ ਦੇ ਉੱਤੇ 12 ਮਰਲੇ ਜਗ੍ਹਾ ਉਹ ਇੱਕੋ ਪੱਤੀ ਚੱਕ ਕੇ ਵੇਚਤੀ ਪੰਚਾਇਤ ਦੀ ਜਗ੍ਹਾ, ਉਹਦੇ ਬਾਰੇ ਵੀ ਕੋਈ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਤੋ ਸਾਥੀਓ, ਆਪਾਂ ਗੁਰੂ ਘਰ ਦੇ ਵਿੱਚ ਇਸ ਕਰਕੇ ਇਕੱਠੇ ਹੋਏ ਸੀਗੇ, ਪੰਚਾਇਤ ਸੈਕਟਰੀ, ਜੇਈ ਜਾਂ ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਤੇ ਜਾਂ ਜਥੇਬੰਦੀਆਂ ਨੂੰ ਜਾਂ ਆਮ ਲੋਕਾਂ ਨੂੰ ਇਸ ਕਰਕੇ ਇਕੱਠੇ ਕੀਤਾ ਸੀਗਾ ਕਿ ਕੱਲ੍ਹ ਨੂੰ ਕੋਈ ਇਹ ਨਾ ਕਹਿ ਦੇ ਕਿ ਪਿੰਡ ਦੇ ਵਿੱਚ ਜਥੇਬੰਦੀਆਂ ਨੇ ਜਾਣ ਬੁੱਝ ਕੇ ਕਿਸੇ ਸਰਪੰਚ ਦੇ ਖਿਲਾਫ, ਕਿਸੇ ਮੈਂਬਰ ਦੇ ਖਿਲਾਫ ਜਾਣ ਬੁੱਝ ਕੇ ਰੌਲਾ ਪਾਇਆ। ਉਹ ਸਾਰੇ ਰੌਲੇ ਨੂੰ ਜੱਗ ਜ਼ਾਹਰ ਕਰਨ ਵਾਸਤੇ ਇੱਥੇ ਅੱਜ ਇਕੱਠੇ ਕੀਤੇ ਸੀ ਗੁਰੂ ਘਰ ਦੇ ਵਿੱਚ ਕਿ ਕੋਈ ਵੀ ਬੰਦਾ ਝੂਠ ਨਹੀਂ ਬੋਲੂਗਾ ਤੇ ਸਾਰੀ ਗੱਲ ਸਾਫ਼ ਹੋ ਚੁੱਕੀ ਆ ਕਿ ਪੰਚਾਇਤੀ ਜ਼ਮੀਨ ਦੇ ਠੇਕੇ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਘਪਲਾ ਹੁੰਦਾ। ਆਪਾਂ ਪਿੰਡ ਦੇ ਵਿੱਚੋਂ ਵੱਡੀ ਪੱਧਰ ਤੇ ਸਾਈਨ ਕਰਵਾ ਲਏ ਆ ਲੋਕਾਂ ਦੇ, ਤੇ ਇੱਕ ਅੱਧੇ ਦਿਨ ਦੇ ਵਿੱਚ ਜਿਵੇਂ ਬਾਈ ਰਜਿੰਦਰ ਨੇ ਕਿਹਾ ਕਿ ਡੀਸੀ ਫਰੀਦਕੋਟ ਨੂੰ ਇਕੱਠੇ ਹੋ ਕੇ ਜਾ ਕੇ ਦਰਖਾਸਤ ਵੀ ਦੇਵਾਂਗੇ ਤੇ ਘਪਲੇ ਦੀ ਜਿਹੜੀ ਜਾਂਚ ਕਰਾਵਾਂਗੇ, ਵਿਜੀਲੈਂਸ ਨੂੰ ਦਰਖਾਸਤ ਵੀ ਦਿੱਤੀ ਜਾਊਗੀ ਤੇ ਜਿਹੜੇ ਜਿਹੜੇ ਦੋਸ਼ੀ ਹੋਣਗੇ ਉਹਨਾਂ ਦਾ ਹਿਸਾਬ ਕਿਤਾਬ ਆ ਜਿਹੜਾ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਹੀ ਹੋਊਗਾ।
ਅਗਰ ਇੱਥੇ ਪਹਿਲੀ ਗੱਲ ਤਾਂ ਨਿਬੜਿਆ ਕੁਛ ਵੀ ਨਹੀਂ ਗਾ। ਸਾਡੇ ਕੋਲੇ ਦਰਖਾਸਤ ਤੇ ਟੋਟਲ ਪਿੰਡ ਦੇ ਸਾਈਨ ਹੋਏ ਆ। ਅਸੀਂ ਪਰਸੋਂ ਯਾਨੀ ਕਿ ਬੁੱਧਵਾਰ 10 ਵਜੇ ਡੀਸੀ ਨੂੰ ਦਰਖਾਸਤ ਦੇ ਕੇ ਆਉਣੀ ਆ। ਸਾਰੇ ਨਗਰ ਵਾਸੀਆਂ ਨੂੰ, ਪੰਚਾਇਤ ਨੂੰ, ਪਿੰਡ ਵਾਲਿਆਂ ਨੂੰ ਬੇਨਤੀ ਹੈ ਸਾਡੇ ਨਾਲ ਜਾਣ। ਇੱਥੋਂ ਇਕੱਠੇ ਹੋ ਕੇ ਬਾਬੇ ਮਰੂਦਾਸ ਦੇ ਗੁਰੂ ਘਰ ਤੋਂ ਇਕੱਠੇ ਹੋ ਕੇ ਚੱਲਾਂਗੇ। ਪਰਸੋਂ ਸੁਬਾਹ 10 ਵਜੇ ਕੋਈ ਵੀ ਬੰਦਾ ਨਾ ਰਵੇ, ਘਰ ਘਰ ਦਾ ਬੰਦਾ ਸਾਡੇ ਨਾਲ ਸਹਿਯੋਗ ਦੇ। ਜਥੇਬੰਦੀਆਂ ਦੋਵੇਂ ਤਿਆਰ ਆ, 2 ਜਾਂ 3 ਆ, ਤੇ ਨਗਰ ਵੀ ਸਾਡੇ ਨਾਲ ਤਿਆਰ ਹੋਏ। ਇੱਥੋਂ ਤੱਕ ਨਹੀਂ ਸੀ ਤਾਂ ਆਪਾਂ ਪਿੱਛੋਂ 5 ਸਾਲ ਦਾ ਸਾਰਾ ਕੁਝ ਕੱਢ ਕੇ ਅੱਗੇ ਲੈ ਕੇ ਆਵਾਂਗੇ, ਇਹਨਾਂ ਦੇ ਕਾਰਵਾਈ ਵੀ ਕਰਵਾਵਾਂਗੇ ਤੇ ਇਹਨਾਂ ਨੂੰ ਜੇਲ੍ਹ ਵੀ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।